ਨਾ ਕੋਈ ਜੋ ਰੋਕੇ ਤੂਫਾਨਾਂ ਨੂੰ, ਤੇਰੇ ਬਿਨਾ ਨਾ ਕੋਈ ਜੋ
ਰੋਕੇ ਤੂਫਾਨਾਂ ਨੂੰ।
ਹੱਥ ਆਪਣਾ ਯਿਸੂ ਵਧਾ, ਹੱਥ
ਆਪਣਾ ਯਿਸੂ ਵਧਾ,
ਹੱਥ ਆਪਣਾ ਯਿਸੂ ਵਧਾ,
ਹੱਥ ਆਪਣਾ ਯਿਸੂ ਵਧਾ।
ਮੈਨੂੰ ਲੋੜ ਤੇਰੀ ਆ, ਆ ਯਿਸੂ ਨਾਸਰੀ ਆ,
ਮੈਨੂੰ ਲੋੜ ਤੇਰੀ।
ਆ ਯਿਸੂ ਨਾਸਰੀ ਆ, ਮੈਨੂੰ ਲੋੜ ਤੇਰੀ ਆ।
ਯਿਸੂ ਨਾਸਰੀ, ਮੈਨੂੰ ਲੋੜ ਤੇਰੀ।
ਸਾਰਿਆਂ ਨੂੰ ਜੈ ਮਸੀਹ ਦੀ, ਗੋਡ ਬਲੈਸ you. ਮੈਂ ਤੁਹਾਨੂੰ ਇੱਕ ਮੈਸੇਜ ਦੇਣਾ। ਸਾਰਿਆਂ ਨੂੰ ਜੈ ਮਸੀਹ ਦੀ, ਗੋਡ ਬਲੈਸ you. ਪਰਮੇਸ਼ਰ ਤੁਹਾਨੂੰ ਬਲੈਸ ਕਰੇ। ਅੱਜ ਮੈਂ ਆਪਣੀ ਟੀਮ ਤੁਹਾਨੂੰ ਦਿਖਾਈ ਆ, ਹਾਲੇ ਮੈਂ ਮਿਨਿਸਟਰੀ ਤਾਂ ਓਪਨ ਨਹੀਂ ਕੀਤੀ ਆ, ਪਰ ਮੈਂ ਤੁਹਾਨੂੰ ਕੁਝ ਮੈਸੇਜ ਦੇਣਾ ਚਾਹਨਾ। ਬਾਈਬਲ ਵਿੱਚ ਲਿਖਿਆ ਕਰੰਥੀਆਂ ਛੇ ਦੀ ਚੌਦਾਂ ਦੇ ਵਿੱਚ, ਜਦੋਂ ਆਪਾਂ ਪਹਿਲਾ ਕਰੰਥੀਆਂ ਛੇ ਦੀ ਚੌਦਾਂ ਪੜ੍ਹਦੇ ਹਾਂ, ਉੱਥੇ ਲਿਖਿਆ ਕਿ ਪਰਮੇਸ਼ਰ ਨੇ ਪ੍ਰਭੂ ਨੂੰ ਜਿਵਾ ਕੇ ਉਠਾਇਆ, ਇਸੇ ਤਰ੍ਹਾਂ ਸਾਨੂੰ ਵੀ ਆਪਣੀ ਸਾਮਰਥ ਦੇ ਨਾਲ ਜਿਵਾ ਕੇ ਉਠਾਏਗਾ। ਜਦੋਂ ਆਪਾਂ ਮਸੀਹ ਦੇ ਵਿੱਚ ਨਹੀਂ ਸੀਗੇ, ਆਪਾਂ ਪਾਪ ਦੇ ਵਿੱਚ ਸੀਗੇ, ਆਪਾਂ ਹਨੇਰੇ ਦੇ ਵਿੱਚ ਸੀਗੇ ਔਰ ਚਾਨਣ ਸਾਡੇ ਵਿੱਚ ਨਹੀਂ ਸੀਗਾ ਔਰ ਆਪਾਂ ਆਤਮਾ ਦੇ ਵਿੱਚ ਮਰੇ ਹੋਏ ਸੀਗੇ। ਪਰ ਜਿਸ ਦਿਨ ਮਸੀਹ ਸਾਡੇ ਲਈ ਮਾਰਿਆ ਗਿਆ, ਅਸੀਂ ਮਾਰੇ ਗਏ। ਜਿਸ ਦਿਨ ਮਸੀਹ ਯੀਸ਼ੂ ਦਫਨਾਇਆ ਗਿਆ, ਅਸੀਂ ਦਫਨਾਏ ਗਏ। ਔਰ ਜਿਸ ਤਰ੍ਹਾਂ ਯੀਸ਼ੂ ਮਸੀਹ ਜੀ ਉੱਠਿਆ, ਅਸੀਂ ਵੀ ਜੀ ਉੱਠੇ। ਪਰਮੇਸ਼ਰ ਨੇ ਸਾਨੂੰ ਮੁਰਦਿਆਂ ਵਿੱਚੋਂ ਜਿਵਾ ਦਿੱਤਾ ਯੀਸ਼ੂ ਦੇ ਨਾਮ ਦੇ ਵਿੱਚ। ਹੁਣ ਆਪਾਂ ਜੀਵਿਤ ਹਾਂ, ਹੁਣ ਅਸੀਂ ਹਨੇਰੇ ਵਿੱਚ ਨਹੀਂ ਹਾਂ, ਹੁਣ ਅਸੀਂ ਪਾਪ ਦੇ ਗੁਲਾਮ ਨਹੀਂ ਹਾਂ, ਹੁਣ ਅਸੀਂ ਆਤਮਾ ਵਿੱਚ ਜੀਵਿਤ ਹੋ ਚੁੱਕੇ ਯੀਸ਼ੂ ਦੇ ਨਾਮ ਦੇ ਵਿੱਚ। ਮਸੀਹ ਦਫਨਾਇਆ ਗਿਆ, ਪਰਮੇਸ਼ਰ ਨੇ ਮੁਰਦੇ ਵਿੱਚੋਂ ਜਿਵਾਇਆ। ਔਰ ਲਿਖਿਆ ਰੋਮੀਆਂ ਛੇ ਦੀ ਨੌਂ ਦੇ ਵਿੱਚ ਕਿ ਮਸੀਹ ਅਗਾਹਾਂ ਨੂੰ ਨਹੀਂ ਮਰਦਾ, ਕਿ ਪਰਮੇਸ਼ਰ ਨੇ ਉਹਨੂੰ ਮੁਰਦੇ ਵਿੱਚ ਜਿਵਾ ਦਿੱਤਾ ਵਾ ਔਰ ਮੌਤ ਦਾ ਉਹਦੇ ਉੱਤੇ ਵੱਸ ਨਾ ਚੱਲੇਗਾ। ਕਹਿੰਦਾ ਅਸੀਂ ਜਾਣਦੇ ਹਾਂ ਕਿ ਮਸੀਹ ਫਿਰ ਤੋਂ ਨਹੀਂ ਮਰੇਗਾ। ਕਿਉਂ? ਕਿਉਂਕਿ ਪਰਮੇਸ਼ਰ ਨੇ ਉਹਨੂੰ ਮੁਰਦੇ ਵਿੱਚ ਜਿਵਾਇਆ ਔਰ ਮੌਤ ਦਾ ਉਹਦੇ ਉੱਤੇ ਕੋਈ ਵੱਸ ਨਹੀਂ ਆ। ਇਸੇ ਤਰ੍ਹਾਂ ਅਸੀਂ ਜਦੋਂ ਮਸੀਹ ਦੇ ਵਿੱਚ ਨਹੀਂ ਸੀਗੇ, ਮੌਤ ਦਾ ਸਾਡੇ ਉੱਤੇ ਹੱਕ ਸੀ, ਪਰ ਜਦੋਂ ਅਸੀਂ ਮਸੀਹ ਦੇ ਵਿੱਚ ਆਏ, ਅਸੀਂ ਜੀਵਿਤ ਹੋ ਚੁੱਕੇ ਹਾਂ। ਹੁਣ ਮੌਤ ਦਾ ਹੱਕ ਸਾਡੇ ਉੱਤੇ ਨਹੀਂ ਆ। ਕਿਉਂ? ਕਿਉਂਕਿ ਆਪਾਂ ਮਸੀਹ ਹਾਂ ਯੀਸ਼ੂ ਦੇ ਨਾਮ ਦੇ ਵਿੱਚ। ਹੁਣ ਅਸੀਂ ਆਤਮਾ ਵਿੱਚ ਸਦਾ ਜੀਵਿਤ ਰਵਾਂਗੇ ਯੀਸ਼ੂ ਦੇ ਨਾਲ, ਯੀਸ਼ੂ ਦੇ ਨਾਮ ਦੇ ਵਿੱਚ। ਹੁਣ ਆਪਾਂ ਸਰੀਰ ਦੇ ਵੱਲੋਂ ਮਰ ਚੁੱਕੇ ਹਾਂ, ਆਤਮਾ 'ਚ ਧਰਮੀ ਹਾਂ ਪ੍ਰਭੂ ਯੀਸ਼ੂ ਦੇ ਨਾਮ ਦੇ ਵਿੱਚ।
ਰੋਮੀਆਂ ਛੇ ਦੀ ਸੱਤ ਕੀ ਲਿਖਿਆ? ਜਿਹੜਾ ਮਰਿਆ, ਪਾਪ ਤੋਂ ਛੁੱਟ ਕੇ ਧਰਮੀ ਠਹਿਰਾਇਆ ਗਿਆ। ਹੁਣ ਅਸੀਂ ਧਰਮੀ ਆ ਪ੍ਰਭੂ ਯੀਸ਼ੂ ਦੇ ਨਾਮ ਦੇ ਵਿੱਚ। ਯਾਦ ਰੱਖਣਾ, ਜਿੱਦਾਂ ਮਸੀਹ ਜਿਵਾਇਆ ਗਿਆ, ਅਸੀਂ ਵੀ ਉਹਦੀ ਸਾਮਰਥ ਦੇ ਦੁਆਰਾ ਜਿਵਾਏ ਗਏ ਹਾਂ ਪ੍ਰਭੂ ਯੀਸ਼ੂ ਦੇ ਨਾਮ ਦੇ ਵਿੱਚ। ਹੁਣ ਅਸੀਂ ਜੀਵਿਤ ਆ ਸਾਰੇ ਪ੍ਰਭੂ ਯੀਸ਼ੂ ਦੇ ਨਾਮ ਦੇ ਵਿੱਚ। ਪਹਿਲਾਂ ਇਹ ਪਾਪ ਨੂੰ ਵੇਖਦੇ ਸੀਗੇ ਅੱਖਾਂ, ਇਹ ਕੰਨ ਪਾਪ ਦੇ ਪਾਪ ਦੀ ਆਵਾਜ਼ ਸੁਣਦੀ ਸੀ। ਪਹਿਲਾਂ ਇਹ ਜ਼ੁਬਾਨ ਪਾਪ ਦੀ ਆਵਾਜ਼ ਕੱਢਦੀ ਸੀ, ਪਰ ਹੁਣ ਪਵਿੱਤਰ ਆਵਾਜ਼ ਕੱਢਦੀ ਆ। ਹੁਣ ਇਹ ਅੱਖਾਂ ਪਵਿੱਤਰਤਾ ਨਾਲ ਵੇਖਦੀ ਆ। ਹੁਣ ਇਹ ਕੰਨ ਪਰਮੇਸ਼ਰ ਦੀ ਆਰਾਧਨਾ ਸੁਣਦੀ ਆ, ਪਰਮੇਸ਼ਰ ਦੀ ਆਵਾਜ਼ ਸੁਣਦੀ ਆ ਪ੍ਰਭੂ ਯੀਸ਼ੂ ਦੇ ਨਾਮ ਦੇ ਵਿੱਚ। ਕਿਹੜੇ ਪਰਮੇਸ਼ਰ ਦੀ? ਜਿਹੜਾ ਜੀਵਿਤ ਆ, ਉਹਦਾ ਨਾਮ ਕੀ ਹੈ? ਯੀਸ਼ੂ ਮਸੀਹ। ਉਹ ਆਤਮਾ ਆ। ਅੱਜ ਉਹ ਪਵਿੱਤਰ ਆਤਮਾ ਬਣ ਕੇ ਸਾਡੇ ਵਿਚਕਾਰ ਕੀ ਆ ਕੰਮ ਕਰਦਾ ਵਾ। ਉਸ ਉਸੇ ਪਵਿੱਤਰ ਆਤਮਾ ਦੁਆਰਾ ਅਸੀਂ ਯੀਸ਼ੂ ਦੇ ਨਾਮ 'ਚ ਹੁਣ ਜੀਵਿਤ ਆ ਪ੍ਰਭੂ ਯੀਸ਼ੂ ਦੇ ਸਮਰਥੀ ਨਾਮ ਦੇ ਵਿੱਚ। ਗੋਡ ਬਲੈਸ you. ਪਰਮੇਸ਼ਰ ਤੁਹਾਨੂੰ ਬਲੈਸ ਕਰੇ ਯੀਸ਼ੂ ਨਾਮ 'ਚ। ਆਮੀਨ।